ਲੋਕ ਸਭਾ ਦੀ ਇਹਨਾਂ ਚੋਣਾਂ ਦੇ ਵਿੱਚ ਚੋਣ ਕਮਿਸ਼ਨ ਸਖਤ ਮੂਡ ਦੇ ਵਿੱਚ ਹੈ। ਦੱਸ ਦਈਏ ਕਿ ਛੋਟੀ ਜਿਹੀ ਵੀ ਗਲਤੀ ਹੋਣ ਦੇ ਉੱਪਰ ਸਖਤ ਐਕਸ਼ਨ ਲੈਂਦਾ ਹੋਇਆ ਚੋਣ ਕਮਿਸ਼ਨ ਇਸ ਵਾਰ ਦਿਖਾਈ ਦੇ ਰਿਹਾ ਹੈ, ਜਿਸ ਦੇ ਤਹਿਤ ਫਿਰੋਜ਼ਪੁਰ ਤੋਂ ਬੀਐਸਪੀ ਦੇ ਉਮੀਦਵਾਰ ਸੁਰਿੰਦਰ ਕੰਬੋਜ਼ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਦੱਸ ਦਈਏ ਕਿ ਲੋਕ ਸਭਾ ਹਲਕਾ ਦਸ ਫਿਰੋਜ਼ਪੁਰ ਤੋਂ ਬੀਐਸਪੀ ਦੀ ਟਿਕਟ ਤੇ ਚੋਣ ਲੜ ਰਹੇ ਸੁਰਿੰਦਰ ਕੰਬੋਜ਼ ਵੱਲੋਂ ਵਿਧਾਨ ਸਭਾ ਹਲਕਾ ਗੁਰੂ ਸਾਹਿਬ ਅਧੀਨ ਆਉਂਦੇ ਪਿੰਡ ਜੀਵਾ ਅਰਾਈਆਂ ਵਿਖੇ ਵੋਟ ਪਾਉਣ ਸਮੇਂ ਵੋਟ ਪੋਲ ਕਰਦਿਆਂ ਦੀ ਵੀਡੀਓ ਬਣਾਉਣ ਅਤੇ ਉਸ ਨੂੰ ਜਨਤਕ ਕਰਨ ਦੇ ਦੋਸ਼ ਹੇਠ ਥਾਣਾ ਗੁਰੂ ਹਰਸਹਾਇ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਿਟਰਨਿੰਗ ਅਫਸਰ ਲੋਕ ਸਭਾ ਹਲਕਾ ਦਸ ਫਿਰੋਜ਼ਪੁਰ ਕਮ ਡਿਪਟੀ ਕਮਿਸ਼ਨਰ ਸ਼੍ਰੀ rajesh dhiman ਨੇ ਦੱਸਿਆ ਕਿ ਸੋਸ਼ਲ ਮੀਡੀਆ ਰਾਹੀਂ ਉਹਨਾਂ ਦੇ ਧਿਆਨ ਵਿੱਚ ਆਇਆ ਹੈ ਕਿ ਇਸ ਹਲਕੇ ਦੇ ਬਸਪਾ ਦੀ ਟਿਕਟ ਤੋਂ ਚੋਣ ਲੜ ਰਹੇ ਉਮੀਦਵਾਰ ਸੁਰਿੰਦਰ ਸਿੰਘ ਕੰਬੋਜ਼ ਵੱਲੋਂ ਵੋਟ ਪਾਉਣ ਸਮੇਂ ਵੀਡੀਓ ਬਣਾ ਕੇ ਉਸ ਨੂੰ ਵਾਇਰਲ ਕੀਤਾ ਗਿਆ ਹੈ, ਜਿਸ ਤੇ ਤੁਰੰਤ ਐਕਸ਼ਨ ਲੈਂਦਿਆਂ ਥਾਣਾ ਗੁਰੂ ਹਰਸਹਾਇ ਵਿਖੇ ਇੱਕ ਸੌ ਇਕਹੱਤਰ ਐਫ ਆਈ ਪੀ ਸੀ, ਇੱਕ ਸੌ ਛੱਬੀ ਅਤੇ ਇੱਕ ਸੌ ਤੇਰਾਂ ਆਰ ਪੀ ਸੀ ਐਕਟ ਉੱਨੀ ਸੌ ਇਕਵੰਜਾ ਤਹਿਤ ਮੁਕੱਦਮਾ ਨੰਬਰ ਅਠਾਨਵੇਂ ਮਿਤੀ ਇੱਕ ਛੇ ਦੋ ਹਜ਼ਾਰ ਚੌਵੀ ਦਰਜ ਕੀਤਾ ਗਿਆ ਹੈ। ਤੋਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਹੁਣ ਵੱਡੀ ਕਾਰਵਾਈ, ਵੱਡਾ ਐਕਸ਼ਨ ਚੋਣ ਕਮਿਸ਼ਨ ਦੇ ਵੱਲੋਂ, ਰਿਟਰਨਿੰਗ ਅਫਸਰ ਦੇ ਵੱਲੋਂ ਸ਼੍ਰੀ rajesh dhiman ਜੀ ਵੱਲੋਂ ਲਿੱਤਾ ਗਿਆ, ਜਿਨ੍ਹਾਂ ਦੇ ਵੱਲੋਂ ਕਿ ਬੀਐਸਪੀ ਦੇ ਫਿਰੋਜ਼ਪੁਰ ਤੋਂ ਚੋਣ ਲੜ ਰਹੇ ਉਮੀਦਵਾਰ ਸੁਰਿੰਦਰ ਕੰਬੋਜ਼ ਦੇ ਉੱਪਰ ਗੁਰੂ ਸਾਹਿਬ ਥਾਣੇ ਦੇ ਵਿੱਚ ਮੁਕੱਦਮਾ ਦਰਜ ਕਰਵਾ ਦਿੱਤਾ ਗਿਆ ਹੈ। ਦੱਸ ਦਈਏ ਕਿ ਸੁਰਿੰਦਰ ਕੰਬੋਜ਼ ਜਿਹੜੇ ਕਿ ਜਲਾਲਾਬਾਦ ਤੋਂ Aam Aadmi Party ਦੇ ਐਮਐਲਏ goldy kamboj ਨੇ, ਉਹਨਾਂ ਦੇ ਪਿਤਾ ਨੇ, ਲੇਕਿਨ ਪਿਛਲੇ ਸਮੇਂ ਦੇ ਵਿੱਚ ਚੋਣਾਂ ਡਿਕਲੇਅਰ ਹੋਣ ਤੋਂ ਪਹਿਲਾਂ ਉਹਨਾਂ ਦੇ ਵੱਲੋਂ Aam Aadmi Party ਨੂੰ ਛੱਡ ਕੇ ਬੀਐਸਪੀ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਸੀ ਅਤੇ ਬੀਐਸਪੀ ਦੇ ਵੱਲੋਂ ਵੀ ਉਹਨਾਂ ਨੂੰ ਪਾਰਟੀ ਦੀ ਟਿਕਟ ਦੇ ਨਾਲ ਨਵਾਜਿਆ ਗਿਆ ਸੀ ਤੇ ਹੁਣ ਉਹ ਫਿਰੋਜ਼ਪੁਰ ਦੇ ਵਿੱਚ ਬੀਐਸਪੀ ਦੇ ਵੱਲੋਂ ਚੋਣ ਮੈਦਾਨ ਦੇ ਵਿੱਚ ਨੇ। ਲੇਕਿਨ ਅੱਜ ਜਦੋਂ ਉਹ ਆਪਣੀ ਵੋਟ ਭੁਗਤਾਉਣ ਗਏ ਤਾਂ ਉਹਨਾਂ ਦੇ ਵੱਲੋਂ ਆਪਣੀ ਵੋਟ ਭੁਗਤਾਉਂਦੇ ਹੋਏ ਵੀਡੀਓ ਬਣਾ ਲਈ, ਵੀਡੀਓ ਬਣਾਈ ਨਹੀਂ ਗਈ ਸਗੋਂ ਉਸ ਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਵੀ ਕਰ ਦਿੱਤਾ, ਜਿਸ ਤੋਂ ਬਾਅਦ ਉਹਨਾਂ ਦੇ ਉੱਪਰ ਚੋਣ ਕਮਿਸ਼ਨ ਦੇ ਵੱਲੋਂ ਸਖਤ ਐਕਸ਼ਨ ਲੈਂਦਿਆਂ ਹੋਇਆਂ ਉਹਨਾਂ ਦੇ ਖਿਲਾਫ ਥਾਣਾ ਗੁਰੂ ਹਰਸਹਾਇ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਹੈ। ਦੱਸ ਦਈਏ ਕਿ ਪਹਿਲਾ ਸਮਾਂ ਨਹੀਂ ਜਦੋਂ ਸੁਰਿੰਦਰ ਕੰਬੋਜ਼ ਇਸ ਤਰ੍ਹਾਂ ਦੀ ਗਲਤੀ ਕਰੀ ਹੈ ਜਾਂ ਫਿਰ ਉਹ ਰਡਾਰ ਦੇ ਉੱਪਰ ਆਏ ਨੇ। ਇਸ ਤੋਂ ਪਹਿਲਾਂ ਵੀ ਉਹਨਾਂ ਦੇ ਵੱਲੋਂ ਉਹਨਾਂ ਦੇ ਖਿਲਾਫ ਇੱਕ ਐਫ ਆਈ ਆਰ ਦਰਜ ਹੋਈ ਸੀ, ਜਦੋਂ ਇੱਕ ਪ੍ਰਾਪਰਟੀ ਡੀਲਰ ਨੂੰ ਬਲੈਕਮੇਲ ਕਰਨ ਦੇ ਮਾਮਲੇ ਦੇ ਵਿੱਚ ਉਹਨਾਂ ਦੇ ਸਮੇਤ ਚਾਰ ਹੋਰ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਸੀ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਭਾਵੇਂ ਕਿ ਉਸ ਸਮੇਂ ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਕੁਝ ਲੋਕ ਉਹਨਾਂ ਦਾ ਭਵਿੱਖ ਖਰਾਬ ਕਰਨ ਦੇ ਲਈ ਉਹਨਾਂ ਦੇ ਖਿਲਾਫ ਇਸ ਤਰ੍ਹਾਂ ਦੀਆਂ ਕੰਪਲੇਂਟਾਂ ਕਰ ਰਹੇ ਨੇ, ਲੇਕਿਨ ਪੁਲਿਸ ਵੱਲੋਂ ਉਹਨਾਂ ਦੇ ਨਾਲ ਨਾਲ ਚਾਰ ਹੋਰ ਲੋਕਾਂ ਦੇ ਉੱਪਰ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਸੀ। ਲੇਕਿਨ ਹੁਣ ਜਦੋਂ ਉਹ ਬੀਐਸਪੀ ਦੇ ਵਿੱਚ ਗਏ ਨੇ, ਬੀਐਸਪੀ ਦੇ ਉਮੀਦਵਾਰ ਬਣੇ ਨੇ, ਤਾਂ ਇੱਕ ਵੱਡੀ ਗਲਤੀ ਕਰਦੇ ਹੋਏ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੀ ਧੱਜੀਆਂ ਉਡਾਉਂਦੇ ਦਿਖਾਈ ਦਿੱਤੇ, ਜਿੱਥੇ ਉਹਨਾਂ ਦੇ ਵੱਲੋਂ ਵੋਟ ਪੋਲ ਕਰਦੇ ਸਮੇਂ ਨਾ ਸਿਰਫ ਵੀਡੀਓ ਬਣਾਈ ਗਈ ਆਪਣੀ, ਸਗੋਂ ਉਸ ਨੂੰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਵੀ ਕਰ ਦਿੱਤਾ ਗਿਆ। ਸੋ ਰਿਟਰਨਿੰਗ ਅਫਸਰ ਦੇ ਵੱਲੋਂ ਸਖਤ ਕਾਰਵਾਈ ਕਰਦੇ ਹੋਏ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਕਿਸ ਤਰ੍ਹਾਂ ਦੀ ਹੋਰ ਸਖਤ ਕਾਰਵਾਈ ਬਾਕੀ ਕਿਸੇ ਉਮੀਦਵਾਰ ਤੇ ਉੱਪਰ ਹੋ ਸਕਦੀ ਹੈ, ਜਾਂ ਸਖਤੀ ਦਿਖਾਉਂਦਾ ਹੋਇਆ ਪੂਰੇ ਪੰਜਾਬ ਹੀ ਨਹੀਂ ਪੂਰੇ ਦੇਸ਼ ਦੇ ਵਿੱਚ ਸਖਤੀ ਦਿਖਾਉਂਦਾ ਹੋਇਆ ਚੋਣ ਕਮਿਸ਼ਨ ਦਿਖਾਈ ਦੇਵੇਗਾ? ਕਿਸ ਤਰ੍ਹਾਂ ਦੇ ਬਣਨਗੇ ਅੱਜ ਪੂਰੇ ਦਿਨ ਦੇ ਹਾਲਾਤ, ਜਾਣਨ ਲਈ ਬਣੇ ਰਹੋ Rozana Lok Naad Tv ਦੇ ਨਾਲ।